R P D twenty four ਦੇਖ ਰਹੇ ਸਾਰੇ ਦਰਸ਼ਕਾਂ ਨੂੰ Sodhi Nagra ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, welcome ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਭ ਤੋਂ ਪਹਿਲਾਂ ਜਿੱਥੇ ਅਸੀਂ ਬੰਗਾ ਸ਼ਹਿਰ ਵਿਖੇ ਆਏ ਆ, ਛੇਵੇਂ ਪਾਤਸ਼ਾਹ ਦੀ ਧੰਨ ਧੰਨ ਹਰਗੋਬਿੰਦ ਸਾਹਿਬ ਦੀ ਇਹ ਜਿਹੜੀ ਛੂਹ ਪ੍ਰਾਪਤ ਧਰਤੀ ਆ, ਇਹਦੇ ਬਾਰੇ ਇਤਿਹਾਸ ਬਾਰੇ ਸਾਨੂੰ ਥੋੜਾ ਜਿਹਾ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਦਾ ਫਰਮਾਨ ਹੈ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ ਦੇ ਮਹਾਨ ਬਚਨਾਂ ਅਨੁਸਾਰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਕਰਤਾਰਪੁਰ ਦੀ ਜੰਗ ਜਿੱਤ ਕੇ ਪੈਂਦੇ ਖਾਂ ਨੂੰ ਮਾਰ ਕੇ ਵੱਖ-ਵੱਖ ਨਗਰਾਂ ਦੇ ਵਿੱਚੋਂ ਹੁੰਦਿਆਂ ਹੋਇਆਂ
ਜੀ, ਜੀ। ਜੀ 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 ਜੀ
ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਗਤ ਜਲੰਧਰ ਨੂੰ ਤਾਰਦਿਆਂ ਹੋਇਆਂ ਚੌਥੀ ਜੰਗ ਨੂੰ ਜਿੱਤ ਕੇ ਪੈਂਦੇ ਖਾਂ ਨੂੰ ਮਾਰ ਕੇ ਸੋਲਾਂ ਸੌ ਚੌਂਤੀ ਈਸਵੀ ਦੇ ਵਿੱਚ ਸੋਲਾਂ ਸੌ ਇਕਾਨਵੇਂ ਬਿਕਰਮੀ ਵਿੱਚ ਵੱਖ-ਵੱਖ ਨਗਰਾਂ ਦੇ ਵਿੱਚੋਂ ਜਿਵੇਂ ਗੁਰਦੁਆਰਾ ਸੁਖਚੈਨਾਨਾ ਫਗਵਾੜਾ ਅਤੇ ਗੁਰਪਲਾ ਸੋਤਰਾ ਨੇੜੇ ਬੰਗੇ ਦੇ ਇਸ ਉਸ ਉਹਨਾਂ ਸਥਾਨਾਂ ਤੋਂ ਹੋ ਕਰਕੇ ਮੀਰੀ ਪੀਰ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਪਾਵਨ ਧਰਤੀ ਦੇ ਉੱਤੇ ਚਰਨ ਪਾਏ ਇਸ ਗੁਰਦੁਆਰਾ ਸਾਹਿਬ ਜੀ ਦਾ ਨਾਮ ਗੁਰ ਚਰਨ ਕਮਲ ਸਾਹਿਬ ਹੈ ਠੀਕ ਆ ਜੀ।
ਜੀ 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 ਜੀ। ਜੀ। ਜੀ।
ਇਹ ਨਗਰ ਜੀਂਦੋਵਾਲ ਦੇ ਵਿੱਚ ਛੇਵੇਂ ਪਾਤਸ਼ਾਹ ਨੇ ਚਰਨ ਪਾਏ।
ਜੀ ਠੀਕ ਹੈ ਜੀ।
ਉਸ ਸਮੇਂ ਇੱਥੇ ਜੀਨਾ ਸਿੱਖ ਮੱਝਾਂ ਚਾਰ ਰਿਹਾ ਸੀ।
ਹਾਂ ਠੀਕ ਹੈ ਜੀ।
ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ ਵੀ ਜਿਨੇ ਸਿੱਖ ਨੂੰ ਕਿ ਸਾਨੂੰ ਦੁੱਧ ਦਾ ਸਮੁੰਦਰ ਛਕਾਓ।
ਹੂੰ ਜੀ।
ਠੀਕ ਆ ਜੀ।
ਜੀ।
ਤੇ ਛੇਵੇਂ ਪਾਤਸ਼ਾਹ ਨੂੰ ਬਾਬਾ ਜੀਨਾ ਜੀ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਝੋਟੀਆਂ ਹਨ ਉਹ ਔਂਸਰਾਂ ਸਨ।
ਹੂੰ ਜੀ। ਅੱਛਾ ਜੀ।
ਮਹਾਰਾਜ ਨੇ ਕਿਹਾ ਵੀ ਔਂਸਰ ਝੋਟੀ ਨੂੰ ਲਿਆਓ ਅੱਗੇ।
ਜੀ।
ਉਹਦੇ ਥੱਲੋਂ ਛੇਵੇਂ ਪਾਤਸ਼ਾਹ ਨੇ ਸਮੁੰਦਰ ਚਕਾ ਚਵਾ ਕੇ ਛਕਿਆ।
ਜੀ ਠੀਕ ਹੈ ਜੀ।
ਉਸ ਸਮੇਂ ਗੁਰੂ ਸਾਹਿਬ ਦੇ ਨਾਲ ਬਾਬਾ ਗੁਰਦਿੱਤਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਹਰਰਾਏ ਸਾਹਿਬ ਜੀ, ਹੋਰ ਪਿਆਰੇ ਸਿੱਖ ਗੁਰੂ ਸਾਹਿਬ ਜੀ ਦੇ ਇਸ ਧਰਤੀ ਦੇ ਉੱਤੇ ਉਹਨਾਂ ਨੇ ਚਰਨ ਪਾਏ ਅਤੇ ਮਾਤਾ ਨਾਨਕੀ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਉਹਨਾਂ ਨੇ ਵੀ ਇੱਥੇ ਚਰਨ ਪਾਏ।
ਜੀ, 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 ਜੀ,
ਵੱਖ-ਵੱਖ ਪਿੰਡਾਂ ਦੇ ਵਿੱਚ ਛੇਵੇਂ ਪਾਤਸ਼ਾਹ ਨੇ ਪ੍ਰਚਾਰ ਕੀਤਾ, ਧਰਮ ਪ੍ਰਚਾਰ ਰਹਿ ਸਹਿਤ ਨਗਰਾਂ ਦੇ ਵਿੱਚ ਚਰਨ ਪਾਏ ਅਤੇ ਇਸੇ ਸਥਾਨ ਤੇ ਜੋ ਕੀਰਤ ਕਰਤਾਰਪੁਰ ਦੀ ਧਰਤੀ ਦੇ ਉੱਤੇ ਸੁਹੇਲਾ ਘੋੜਾ ਜ਼ਖਮੀ ਹੋ ਗਿਆ ਸੀ ਉਹਦਾ ਇਲਾਜ ਵੀ ਇੱਥੇ ਆ।
ਜੀ। ਜੀ ਜੀ, ਜੀ। ਜੀ ਹੂੰ। ਜੀ। ਜੀ,
ਲਗਭਗ ਛੇਵੇਂ ਪਾਤਸ਼ਾਹ ਚਾਲੀ ਦਿਨ ਇਸ ਨਗਰ ਵਿਖੇ ਰਿਹਾ ਜੀ।
ਇੱਥੇ ਇਸ ਨਗਰ ਚਾਲੀ ਦਿਨ ਠੀਕ ਹੈ।
ਇਸ ਸਥਾਨ ਤੇ ਜੀ। ਹਾਂਜੀ। ਇਸ ਨਗਰ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਨੇ ਇਸ ਗੁਰਦੁਆਰਾ ਸਾਹਿਬ ਦੇ ਲੋਹ ਲੰਗਰ ਦੇ ਨਾਂ ਤੇ ਪੈਂਤੀ ਏਕੜ ਜ਼ਮੀਨ ਲਵਾਈ ਸੀ।
ਜੀ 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 ਠੀਕ ਹੈ ਜੀ।
ਉਹਦੇ ਨਾਲ ਗੁਰਦੁਆਰਾ ਸਾਹਿਬ ਜੀ ਦਾ ਜੋ ਕਿ ਨਿਰਵਾਹ ਵਧੀਆ ਚੱਲ ਰਿਹਾ ਹੈ ਇਹ ਇਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੈ ਜੀ।
ਜੀ। ਜੀ।
ਇਸ ਗੁਰਦੁਆਰਾ ਸਾਹਿਬ ਜੀ ਦਾ ਮੈਨੇਜਰ ਸਾਹਿਬ ਜੀ ਦੇਖ ਰੇਖ ਕਰ ਰਹੇ ਸਨ।
ਜੀ।
ਸੋ ਆਪ ਜੀ ਸਮੂਹ ਸੰਗਤਾਂ ਦਾ ਜੀਓ ਆਇਆਂ ਧੰਨਵਾਦ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇੱਕ ਦੋ ਹੋਰ ਸੀਗੇ ਵਿਚਾਰ।
ਹਾਂਜੀ।
ਔਰ ਆਪ ਕਿੰਨੇ ਕੁ ਸਮੇਂ ਤੋਂ ਜਿਹੜੀ ਸੇਵਾ ਇੱਥੇ ਨਿਭਾ ਰਹੇ ਹੋ ਜੀ?
ਮੈਂ ਜੀ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਤੇ ਦੋ ਹਜ਼ਾਰ ਅਠਾਰਾਂ ਤੱਕ ਇੱਥੇ ਰਿਹਾ ਪਹਿਲਾਂ ਜੀ।
ਜੀ ਜੀ।
ਉਸ ਤੋਂ ਉਪਰੰਤ ਮੈਂ ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲੇ, ਉਹਨਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਰਤੋਕੇ ਖੇਮਕਰਨ ਦੇ ਲਾਗੇ ਪੱਟੀ ਸ਼ਹਿਰ, ਜ਼ਿਲ੍ਹਾ ਤਰਨਤਾਰਨ ਵਿਖੇ ਉੱਥੇ ਪੰਜ ਸਾਲ ਡਿਊਟੀ ਕਰਕੇ ਉਸ ਤੋਂ ਦੁਬਾਰਾ ਫਿਰ ਇਹਨਾਂ ਸਥਾਨਾਂ ਤੇ ਸੰਗਤ ਨੇ ਮੈਨੂੰ ਫਿਰ ਦੁਬਾਰਾ ਲਿਆਂਦਾ ਜੀ।
ਜੀ ਜੀ, ਜੀ ਜੀ, ਜੀ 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 ਜੀ।
ਮੈਂ ਇੱਥੇ ਹੁਣ ਜੁਲਾਈ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਇੱਥੇ ਆਇਆ।
ਠੀਕ ਹੈ ਜੀ। ਠੀਕ ਹੈ ਜੀ। ਖਾਸ ਤੌਰ ਤੇ ਕਿਸ ਤਰ੍ਹਾਂ ਪਹਿਲਾਂ ਸੁਣਨ ਦੇ ਵਿੱਚ ਵੀ ਆ ਰਿਹਾ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ, ਹੁਣ ਤੇ ਇਮਾਰਤ ਬਹੁਤ ਵੱਡੀ ਹੈ ਜੀ, ਪਹਿਲਾਂ ਤੇ ਛੋਟੀ ਜੀ ਇਮਾਰਤ ਹੋਵੇਗੀ।
ਹਾਂਜੀ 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 ਬਹੁਤ ਛੋਟੀ ਇਮਾਰਤ ਆ, ਫਿਰ ਇਹਦੇ ਨਾਲ ਇੱਕ ਸਰੋਵਰ ਵੀ ਬਣਿਆ ਹੋਇਆ ਜੀ।
ਜੀ। ਹਾਂਜੀ, ਮੈਂ ਦੇਖਿਆ। ਹਾਂਜੀ ਹਾਂਜੀ।
ਹਾਂਜੀ ਹਾਂਜੀ ਜਿਹੜੀ ਇਮਾਰਤ ਆ ਬਹੁਤ ਵਧੀਆ ਬਣੀ ਹੈ ਜੀ।
ਜੀ, ਲੰਗਰ ਹਾਲ ਬਹੁਤ ਵਧੀਆ ਜੀ।
ਹਾਂ, ਲੰਗਰ ਹਾਲ ਵੀ ਬਹੁਤ ਵਧੀਆ ਬਣਿਆ ਸੰਗਤ ਵਾਸਤੇ, ਸਰਾਵਾਂ ਦਾ ਪ੍ਰਬੰਧ ਆ, ਚੌਵੀ ਘੰਟੇ ਲੰਗਰ ਦਾ ਪ੍ਰਬੰਧ ਆ ਜੀ।
ਜੀ। ਹਾਂਜੀ। ਜੀ।
ਇੱਥੇ ਬੇਅੰਤ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਜੀ।
ਜੀ।
ਸੰਤ ਬਾਬਾ ਸੇਵਾ ਸਿੰਘ ਨੌਰੇ ਵਾਲਿਆਂ ਨੇ ਵੀ ਇੱਥੇ ਸੇਵਾ ਕਰਾਈ ਆ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਈ ਆ।
ਹਾਂਜੀ ਹਾਂਜੀ ਹਾਂਜੀ
ਜੀ।
ਸੰਤ ਬਾਬਾ ਹਰਵੰਸ ਸਿੰਘ ਜੀ ਦਿੱਲੀ ਵਾਲਿਆਂ ਨੇ, ਉਹਨਾਂ ਨੇ ਵੀ ਸੇਵਾ ਇੱਥੇ ਕਰਾਈ ਆ ਤੇ ਸਰੋਵਰ ਦੀ ਸੇਵਾ ਉਹਨਾਂ ਨੇ ਕਰਾਈ ਆ।
ਜੀ, ਠੀਕ ਹੈ ਜੀ।
ਬਾਬਾ ਧੰਨਾ ਸਿੰਘ।
ਬਾਬਾ ਆਸਟ੍ਰੇਲੀਆ ਵਾਲੇ ਆ ਮਹਿੰਦਰ ਸਿੰਘ ਹੋਣੀ, ਉਹਨਾਂ ਨੇ ਵੀ ਇੱਥੇ ਬਹੁਤ ਸੇਵਾ ਕਰਾਈ ਆ, ਕਮਰਿਆਂ ਦੀ ਸੇਵਾ ਕਰਾਈ ਆ।
ਜੀ। ਜੀ, ਜੀ।
ਬਾਬਾ ਨਿਹਾਲ ਸਿੰਘ ਜਥੇਦਾਰ ਹਰੀਆਂ ਵੇਲਾਂ ਵਾਲਿਆਂ ਨੂੰ, ਉਹਨਾਂ ਨੇ ਵੀ ਸੇਵਾ ਕਰਾਈ ਆ ਤੇ ਸੇਵਾ ਨਿਰੰਤਰ ਚੱਲੀ ਜਾਂਦੀ ਹੈ
ਜੀ। ਜੀ।
ਬਾਬਾ ਜੀ, ਇੱਥੇ ਸੁਣਿਆ ਕਿ ਬਹੁਤ ਵੱਡਾ ਇੱਥੇ ਜੋੜ ਮੇਲਾ ਹੁੰਦਾ ਜੀ।
ਮਹਾਰਾਜ ਦੀ ਕਿਰਪਾ ਨਾਲ। ਜੋੜ ਮੇਲਾ ਇੱਕੀ ਇੱਕੀ ਹਾਲ
ਹਾਂਜੀ, ਇੱਕੀ ਹਾੜ ਨੂੰ ਹੁੰਦਾ ਜੀ ਜੁਲਾਈ ਦੇ ਵਿੱਚ।
ਇੱਕੀ ਹਾੜ ਨੂੰ, ਠੀਕ ਹੈ ਜੀ।
ਹਾਂਜੀ, ਠੀਕ ਆ ਜੀ।
ਹਾਂ।
ਸੰਗਤਾਂ ਦਾ ਕਹਿੰਦੇ ਬਹੁਤ ਇਕੱਠ ਹੁੰਦਾ ਜੀ।
ਬਹੁਤ ਇਕੱਠ ਹੁੰਦਾ ਜੀ। ਹੋਰ ਬਾਕੀ ਨੌਜਵਾਨ ਸਭਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਮਹੀਨਾਵਾਰੀ ਸਮਾਗਮ ਵੀ ਕਰਾ ਰਹੇ ਜੀ।
ਜੀ। ਠੀਕ ਹੈ ਜੀ।
ਸੰਗਤਾਂ ਗੁਰਮਤਿ ਦੇ ਨਾਲ ਜੁੜ ਰਹੀਆਂ ਜੀ।
ਜੀ।
ਤੇ ਸੰਨ ਸਤੱਤਰ ਅਠੱਤਰ ਤੋਂ ਅਸੀਂ ਇਸ ਸਥਾਨ ਨਾਲ ਜੁੜੇ ਹੋਏ ਆ।
ਠੀਕ ਹੈ ਜੀ।
ਆਹ ਪਹਿਲਾਂ ਉੱਚਾ ਸੀ, ਇੱਥੇ ਅਸੀਂ ਸਾਰੀ ਪਾਰਕ ਬਣਾਈ ਆ, ਪੱਟ ਮਿੱਟੀ ਪੱਟ ਕੇ ਲੰਗਰ ਹਾਲ ਦੇ ਵਿੱਚ ਪਾਈ ਆ।
ਠੀਕ ਹੈ ਜੀ।
ਸਾਰਾ ਦੂਜਾ ਹੀ ਸੰਤ ਬਾਬਾ ਸੇਵਾ ਸਿੰਘ ਦੀ ਰਹਿਨੁਮਾਈ ਹੇਠ ਸਾਰਾ ਇਹ ਕੰਮ ਕੀਤਾ।
ਠੀਕ ਹੈ। ਤੇ ਤੁਹਾਡਾ ਬਾਬਾ ਜੀ ਇਹੋ ਗ੍ਰਹਿ ਆ?
ਮੇਰਾ ਪਿੰਡ, ਮੇਰਾ ਨਾਮ ਰੇਸ਼ਮ ਸਿੰਘ ਆ।
ਜੀ।
ਜੀਂਦੋਵਾਲ ਪਿੰਡ ਆ ਮੇਰਾ, ਇੱਥੇ ਦਾ ਜੰਮ ਪਲ ਹੀ ਆ ਮੈਂ।
ਜਿੰਦੋਵਾਲ। ਠੀਕ ਠੀਕ ਹੈ ਜੀ।
ਤੇ ਪਹਿਲਾਂ ਮੈਂ ਡਿਊਟੀ ਵੀ ਵੱਖ ਵੱਖ ਥਾਣੇ 'ਚ ਕੀਤੀ ਆ ਤੇ ਉਹ ਤੋਂ ਬਾਅਦ ਫਿਰ ਮੈਂ ਇੱਥੇ ਸੇਵਾ ਕਰਦਾ ਰਿਹਾ।
ਹੂੰ। ਠੀਕ ਹੈ, ਠੀਕ ਹੈ। ਹੋਰ ਸਾ- ਸਾਡੀਆਂ ਸੰਗਤਾਂ ਜਿਹੜੀਆਂ ਇਸ ਵਕਤ ਸਾਨੂੰ ਸੁਣਨਗੀਆਂ ਜਾਂ ਬਾਅਦ ਦੇ ਵਿੱਚ ਵੀਡੀਓ ਦੇਖਣਗੀਆਂ, ਉਹਨਾਂ ਨੂੰ ਆਪਣੇ ਵੱਲੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਕੋਈ
ਜੇ ਕੋਈ ਇੱਥੇ ਨਤਮਸਤਕ ਹੋਣਾ ਚਾਹੁੰਦਾ, ਆਉਣਾ ਚਾਹੁੰਦਾ, ਉਹ ਕਿਸ ਤਰ੍ਹਾਂ ਪਹੁੰਚ ਸਕਦਾ ਜੀ?
ਹਾਂ, ਉਹਨਾਂ ਨੂੰ ਜੀ ਵੇਖੋ ਜੀ, ਇਹ ਗੁਰਦੁਆਰਾ ਸਾਹਿਬ ਪਿੰਡ ਨਗਰ ਜੀਂਦੋਵਾਲ ਦੇ ਵਿੱਚ, ਬੰਗਾ ਤਹਿਸੀਲ, ਜ਼ਿਲ੍ਹਾ ਨਵਾਂਸ਼ਹਿਰ, ਸ਼ਹੀਦ ਭਗਤ ਸਿੰਘ ਸਿੰਘ ਨਗਰ, ਚੰਡੀਗੜ੍ਹ ਰੋਡ ਦੇ ਉੱਪਰ ਆ ਜੀ।
ਜੀ। ਹੂੰ। ਜੀ। ਜੀ। ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ
ਹੋਰ ਬਾਬਾ ਜੀ, ਇੱਥੇ ਕੋਈ ਆਪਣਾ ਜਿੱਦਾਂ ਕਈ ਗੁਰੂ ਘਰਾਂ ਦੇ ਸਾਨੂੰ ਮੌਕਾ ਮਿਲਦਾ ਦਰਸ਼ਨ ਕਰਨ ਨੂੰ, ਮਹੀਨਾਵਾਰੀ ਕਿਸੇ ਗੁਰੂ ਘਰ ਦੇ ਵਿੱਚ ਪੁੰਨਿਆ ਤੋਂ ਲੈ ਕੇ ਸੰਗਰਾਂਦ,
ਸੰਗਰਾਂਦ, ਮੱਸਿਆ ਦਾ ਦਿਹਾੜਾ।
ਹਾਂਜੀ, ਇੱਥੇ ਸੰਗਰਾਂਦ ਦਾ ਦਿਹਾੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਸੰਗਤਾਂ ਦੇ
ਮੱਸਿਆ, ਇੱਥੇ ਵੀ ਕੋਈ
ਗੁਰਪੁਰਬ ਸਾਰੇ ਮਨਾਏ ਜਾਂਦੇ।
ਸਹਿਯੋਗ ਦੇ ਨਾਲ।
ਜੀ।
ਅਤੇ ਜਿਵੇਂ ਮੰਨ ਲਓ ਛੇਵੇਂ ਪਾਤਸ਼ਾਹ ਜੀ ਦਾ ਗੁਰਪੁਰਬ, ਬੰਦੀ ਛੋੜ ਦਿਵਸ ਅਤੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ, ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਬਾਬਾ ਰਵਿਦਾਸ ਜੀ ਦਾ ਜੋ ਜਨਮ ਦਿਹਾੜਾ ਹੈ, ਸਾਰਿਆਂ ਹੀ ਜਨਮ ਦਿ ਤਿੰਨਾਂ ਜਨਮ ਦਿਹਾੜਿਆਂ ਤੇ ਗੁਰੂ ਨਾਨਕ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ, ਬਾਬਾ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਇਹਨਾਂ ਤੇ ਨਗਰ ਕੀਰਤਨ ਸੰਗਤਾਂ ਦੇ ਨਗਰ ਦੇ ਸਹਿਯੋਗ ਦੇ ਨਾਲ ਕੱਢਿਆ ਜਾਂਦਾ ਜੀ।
ਜੀ। ਜੀ। ਜੀ। ਜੀ। ਜੀ। ਜੀ। ਜੀ। ਜੀ। ਜੀ। ਜੀ। ਜੀ। ਉੱਦਾਂ ਇੱਥੇ ਇਸ ਏਰੀਏ ਦੇ ਵਿੱਚ ਜੇ ਆਪਾਂ ਵੋਟਾਂ ਦੀ ਗੱਲ ਕਰੀਏ ਜਾਂ ਜਿੰਦੋਵਾਲ ਪਿੰਡ ਦੀ ਗੱਲ ਕਰੀਏ, ਕਿੰਨੀ ਕੁ ਸੰਗਤ ਹੋਊਗੀ, ਕੋਈ ਆਈਡੀਆ ਹੈ?
ਘੱਟੋ ਘੱਟ ਆਬਾਦੀ ਜਿਹੜੀ ਆ ਢਾਈ ਤਿੰਨ ਹਜ਼ਾਰ ਦੀ ਹੈਗੀ।
ਢਾਈ ਤਿੰਨ ਹਜ਼ਾਰ ਦੇ ਆਬਾਦੀ ਹੈ।
ਵੱਡਾ ਪਿੰਡ ਹੈ ਜੀ ਫਿਰ
ਹਾਂ,
ਹਾਂਜੀ, ਵੱਡਾ ਪਿੰਡ।
ਜਿੰਦੋ
ਬਹੁਤ ਵੱਡਾ ਪਿੰਡ ਆ ਜੀ।
ਹਾਂਜੀ ਹਾਂਜੀ।
ਜੀ, ਢਾਈ ਤਿੰਨ ਹਜ਼ਾਰ ਬਹੁਤ ਹੁੰਦਾ ਜੀ।
ਇਸ ਬੰਨੇ ਨਗਰ ਜਿੰਦੋਵਾਲ ਜੀ, ਇਸ ਬੰਨੇ ਬੰਗਾ ਸ਼ਹਿਰ ਹੈ ਜੀ।
ਜੀ, ਪਰਲੀ ਸਾਈਡ। ਠੀਕ ਹੈ ਜੀ, ਠੀਕ ਹੈ। ਤਾਂਹੀਓ ਫਿਰ ਬੰਗੇ ਸ਼ਹਿਰ ਦੇ ਨਾਮ ਨਾਲ ਜ਼ਿਆਦਾ ਮਸ਼ਹੂਰ ਹੈ ਗੁਰਦੁਆਰਾ ਜਿੰਦੋਵਾਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ
ਹਾਂ,
ਬੰਗਾ ਸ਼ਹਿਰ ਥੋੜ੍ਹਾ ਜਿਹਾ ਹੁੰਦਾ ਸੀ ਪਹਿਲਾਂ, ਪਿੱਛੇ ਮੁੱਕ ਜਾਣਾ।
ਤੇ ਲੰਗਰ ਸੁਣਿਆ ਜੀ, ਇੱਥੇ ਲੰਗਰ ਵੀ ਚੱਲਦਾ ਹੀ ਰਹਿੰਦਾ ਜੀ।
ਚੌਵੀ ਘੰਟੇ ਲੰਗਰ ਚੱਲਦਾ ਜੀ ਸੰਗਤਾਂ ਵਾਸਤੇ।
ਚੌਵੀ ਘੰਟੇ
ਸਰਾਵਾਂ ਦਾ ਪ੍ਰਬੰਧ ਆ ਜੀ, ਰਾਤ ਨੂੰ ਸੰਗਤ ਆਉਂਦੀ ਆ।
ਜੀ।
ਹਾਂਜੀ, ਤੇ ਸਰਾਵਾਂ ਦਾ ਵੀ ਪੂਰਾ ਪ੍ਰਬੰਧ ਕੀਤਾ ਜੀ।
ਜੀ। ਠੀਕ ਹੈ, ਠੀਕ ਠੀਕ।
ਕੋਈ ਕਿਸੇ ਦੀ ਆਪਣੇ ਸੰਗਤ ਨੂੰ ਤਕਲੀਫ ਕੋਈ ਨਹੀਂ ਹੁੰਦੀ।
ਹਾਂਜੀ
ਠੀਕ ਹੈ ਜੀ। ਜਿਹੜੀ
ਆਉਂਦਾ ਆ, ਆਪਣਾ ਕਮਰਾ ਲਵੇ, ਆਰਾਮ ਨਾਲ ਆਰਾਮ ਕਰੇ।
ਬਾਬਾ ਜੀ, ਖਾਸ ਕਰਕੇ ਦੇਖਿਆ ਜਿੱਦਾਂ ਕਈ ਗੁਰੂ ਘਰਾਂ 'ਚ ਜਾਂਦੇ ਆ, ਜਿਹੜੇ ਇੱਥੇ ਪਿੰਡ ਦੀਆਂ ਕਮੇਟੀਆਂ ਵੀ ਹੁੰਦੀਆਂ, ਸਫਾਈ ਨੂੰ ਲੈ ਕੇ ਅੱਜ ਅਸੀਂ ਸਵੇਰ ਦੇ ਇੱਥੇ ਆਏ ਆ ਔਰ ਬਹੁਤ ਸੋਹਣੀ ਸਫਾਈ ਆ, ਸੋਹਣੇ ਫੁੱਲ ਬੂਟੇ ਲਾਏ ਆ।
ਹੂੰ ਆ
ਇਹਦੇ ਵਿੱਚ ਕੋਈ ਪੱਕੇ ਕਰਮਚਾਰੀ ਰੱਖੇ ਜਿਹੜੇ ਸਫਾਈ ਕਰਦੇ ਸੰਗਤ?
ਹਾਂਜੀ, ਪੱਕੇ ਕਰਮਚਾਰੀ ਰੱਖੇ ਹੋਏ ਜੀ ਇੱਥੇ।
ਠੀਕ ਹੈ ਜੀ,
ਹਾਂ, ਮਾਲੀ ਦਾ ਪ੍ਰਬੰਧ ਇੱਥੇ ਜੀ,
ਜੀ।
ਠੀਕ ਹੈ ਜੀ।
ਮਾਲੀ ਦੇਖ ਰੇਖ ਕਰਦਾ ਪਾਰਕ ਦੀ ਵੀ ਔਰ ਫੁੱਲ ਬੂਟਿਆਂ ਦੀ ਵੀ।
ਜੀ, ਬਹੁਤ ਸੋਹਣੀ ਗ੍ਰੀਨਰੀ ਹੈ ਜੀ, ਹਰਿਆ ਹਰਿਆਲੀ ਭਰਿਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹਾਂਜੀ ਜੀ,
ਨਾਲੇ ਵੇਖੋ ਜੀ, ਛੇਵੇਂ ਪਾਤਸ਼ਾਹ ਨੇ ਇੱਥੇ ਚਰਨ ਪਾਏ ਹੋਣ ਤੇ ਹਰਿਆਲੀ ਕਿਉਂ ਨਾ ਹੋਵੇ।
ਸਹੀ ਗੱਲ ਹੈ। ਹਾਂ, ਕਿਉਂ ਨਾ ਹੋਵੇ, ਕਿਉਂ ਨਾ, ਬਹੁਤ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਬਾ ਜੀ, ਇੱਥੇ ਬੱਚਿਆਂ ਨੂੰ ਕੋਈ ਸਿਖਲਾਈ ਵਾਸਤੇ, ਕੋਈ ਕੀਰਤਨ ਵਾਸਤੇ ਜਾਂ ਕੋਈ ਵੈਸੇ
ਹਾਂਜੀ, ਅੱਗੇ ਤੋਂ ਅਸੀਂ ਪ੍ਰਬੰਧ ਕਰ ਰਹੇ ਹਾਂ ਜੀ ਕਲਾਸਾਂ ਦਾ, ਬੱਚਿਆਂ ਦਾ, ਗੁਰਮਤਿ ਦਾ,
ਗੱਤਕਾ ਹੋਵੇ ਜੀ।
ਠੀਕ ਹੈ ਜੀ।
ਗੁਰਬਾਣੀ ਦੀ ਸੰਥਿਆ ਵਾਸਤੇ।
ਜੀ।
ਕੁਛ ਬੱਚੇ ਕਰ ਵੀ ਰਹੇ ਸੰਥਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਬਾਬਾ ਜੀ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦੋਨਾਂ ਸਿੰਘਾਂ ਨੇ ਕੱਢਿਆ, ਤੁਹਾਡਾ ਮੈਂ ਆਪਣੇ ਵੱਲੋਂ, ਮੇਰੇ ਚੈਨਲ R P D twenty four ਤੇ ਉਡੀਕ R P D twenty four ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।